A P ਢਿਲੋਂ ਤੇ Diljit ਦੋਸਾਂਝ ਦੀ Coldwar controversy 'ਚ ਰੈਪਰ ਬਾਦਸ਼ਾਹ ਦੀ ਹੁਣ ਐਂਟਰੀ ਹੋ ਗਈ ਹੈ। ਰੈਪਰ ਬਾਦਸ਼ਾਹ ਆਰਟਿਸਟਾਂ ਨੂੰ ਨਸੀਹਤ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਹੁਣ A P ਢਿਲੋਂ ਤੇ Diljit ਦੋਸਾਂਝ ਦੀ ਜਿਹੜੀ Coldwar ਸੀ, ਉਹ ਕੱਲ ਦੀ ਟ੍ਰੈਂਡਿੰਗ ਵਿੱਚ ਚੱਲ ਰਹੀ ਸੀ ਤੇ ਹੁਣ ਇਹਦੇ ਵਿੱਚ ਇੱਕ ਨਵਾਂ ਮੋੜ ਆ ਗਿਆ। ਦੱਸ ਦਈਏ ਕਿ A P ਢਿਲੋਂ ਨੇ ਆਪਣੇ ਚੰਡੀਗੜ੍ਹ ਸ਼ੋਅ ਦੇ ਦੌਰਾਨ Diljit ਦੋਸਾਂਝ ਨੂੰ ਇੱਕ ਵੱਡੀ ਗੱਲ ਆਖੀ ਸੀ, ਜਿਸ ਦੇ ਵਿੱਚ A P ਨੇ ਤੰਜ਼ ਕੱਸਿਆ ਸੀ ਤੇ ਕਿਹਾ ਸੀ, Diljit ਭਾਜੀ, ਤੁਸੀਂ ਭਾਵੇਂ ਮੈਨੂੰ ਸਪੋਰਟ ਕਰ ਰਹੇ ਹੋ, ਪਰ ਪਹਿਲਾਂ ਮੈਨੂੰ ਤੁਸੀਂ ਸੋਸ਼ਲ ਮੀਡੀਆ ਤੋਂ ਅਨਬਲੌਕ ਤਾਂ ਕਰੋ, ਫਿਰ ਮੇਰੇ ਨਾਲ ਗੱਲ ਕਰਿਓ। A P ਨੇ ਕਿਹਾ ਸੀ, ਸਭ ਪਤਾ ਮੈਨੂੰ ਕੀ ਚੱਲ ਰਿਹਾ ਪਿੱਛੇ ਤੇ ਕੀ ਮਾਰਕੀਟਿੰਗ ਹੋ ਰਹੀ ਹੈ। ਉੱਥੇ ਫਿਰ ਜਦੋਂ ਵੀਡੀਓ ਵਾਇਰਲ ਹੋਈ ਤਾਂ Diljit ਦੋਸਾਂਝ ਵੱਲੋਂ ਇੱਕ ਸਟੋਰੀ ਸ਼ੇਅਰ ਕਰਕੇ ਆਪਣਾ ਸਪਸ਼ਟੀਕਰਨ ਦਿੱਤਾ ਗਿਆ ਤੇ ਸਟੋਰੀ ਵਿੱਚ Diljit ਨੇ ਲਿਖਿਆ ਸੀ ਕਿ ਮੇਰਾ ਮਸਲਾ ਸਰਕਾਰਾਂ ਨਾਲ ਹੋ ਸਕਦਾ ਹੈ, ਪਰ ਕਲਾਕਾਰਾਂ ਨਾਲ ਨਹੀਂ। ਮੈਂ ਤੈਨੂੰ ਕਦੇ ਬਲੌਕ ਨਹੀਂ ਕੀਤਾ ਵੀਰੇ। ਜਿਸ ਤੇ A P ਢਿਲੋਂ ਨੇ ਫਿਰ ਮੁੜ ਇੰਸਟਾ ਸਟੋਰੀ ਦੇ ਵਿੱਚ ਇੱਕ ਸਕਰੀਨ ਰਿਕਾਰਡਿੰਗ ਸ਼ੇਅਰ ਕੀਤੀ ਸੀ ਤੇ ਉਸ ਤੋਂ ਬਾਅਦ ਜਿਹੜੀ ਇਹ ਕੰਟਰੋਵਰਸੀ ਹੋਰ ਜ਼ਿਆਦਾ ਵੱਧ ਗਈ। ਇਸ ਕੰਟਰੋਵਰਸੀ ਤੋਂ ਬਾਅਦ A P ਢਿਲੋਂ ਤੇ Diljit ਦੋਸਾਂਝ ਦੇ ਫੈਨਸ ਦੋ ਧੜਿਆਂ ਵਿੱਚ ਵੰਡ ਗਏ ਤੇ ਆਪਣੀ ਵੱਖੋ ਵੱਖ ਪ੍ਰਤੀਕਿਰਿਆਵਾਂ ਤੇ ਟਿੱਪਣੀਆਂ ਕਰਦੇ ਹੋਏ ਨਜ਼ਰ ਆਏ ਸੀ। ਤੇ ਹੁਣ ਉੱਥੇ ਇਸ ਕੰਟਰੋਵਰਸੀ ਦੇ ਵਿੱਚ ਇੱਕ ਨਵਾਂ ਮੋੜ ਆਇਆ, ਜਿੱਥੇ ਰੈਪਰ ਬਾਦਸ਼ਾਹ ਨੇ ਐਂਟਰੀ ਲਈ ਹੈ। ਰੈਪਰ ਬਾਦਸ਼ਾਹ ਨੇ ਆਪਣੀ ਇੰਸਟਾ ਸਟੋਰੀ ਦੇ ਵਿੱਚ ਆਰਟਿਸਟਾਂ ਨੂੰ ਨਸੀਹਤ ਦਿੰਦੇ ਹੋਏ ਕਿਹਾ ਹੈ ਕਿ ਜੇ ਤੁਸੀਂ ਅੱਗੇ ਤੱਕ ਜਾਣਾ ਹੈ, ਲੰਬੀ ਦੌੜ ਤੱਕ ਜਾਣਾ ਤੇ ਇਕੱਠੇ ਹੋ ਕੇ ਚੱਲੋ। ਜੇ ਤੁਸੀਂ ਤੇਜ਼ੀ ਨਾਲ ਅੱਗੇ ਵਧਣਾ ਹੈ ਤੇ ਇਕੱਲੇ ਚੱਲੋ। ਇਹ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ, ਪਲੀਜ਼ ਨਾ ਕਰੋ, ਕਿਉਂਕਿ ਇਹਨਾਂ ਗੱਲਾਂ ਨਾਲ ਕੁਝ ਹਾਸਲ ਨਹੀਂ ਹੋਣਾ। ਉੱਥੇ ਬਾਦਸ਼ਾਹ ਨੇ ਕਿਹਾ ਕਿ ਜਿਹੜੀਆਂ ਗਲਤੀਆਂ ਅਸੀਂ ਪਹਿਲਾਂ ਕਰ ਚੁੱਕੇ ਹਾਂ, ਨਾ ਦੁਹਰਾਓ, ਇਕੱਠੇ ਹੋ ਕੇ ਚੱਲੋ। ਉੱਥੇ ਅਜੇ A P ਤੇ Diljit ਵੱਲੋਂ ਬਾਦਸ਼ਾਹ ਦੀ ਸਟੋਰੀ ਤੇ ਕੋਈ ਰਿਐਕਟ ਨਹੀਂ ਆਇਆ ਤੇ ਹੁਣ ਵੇਖਣਾ ਇਹ ਹੋਵੇਗਾ ਕਿ Coldwar ਵਿੱਚ ਅਗਲਾ ਮੋੜ ਕੀ ਹੋਵੇਗਾ।
ਰੀਅਲ ਵਨ ਤੋਂ ਇੱਕ ਗੱਲ ਚੇਤੇ ਆਈ, ਇੱਥੇ ਫੇਕ ਬੜੇ ਨੇ ਸਾਡੇ, ਇਹ ਬੜੇ ਬਾਬੇ ਬਣੇ ਫਿਰਦੇ ਨੇ। ਤੇ ਰੀਅਲ ਤੋਂ ਚੇਤੇ ਆਈ ਗੱਲ, Diljit ਭਾਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ। ਭਾਜੀ ਨੇ ਥੋੜੇ ਦਿਨ ਪਹਿਲਾਂ ਕਿਹਾ ਸੀਗਾ ਸਟੇਜ ਤੇ ਚੜ੍ਹ ਕੇ ਵੀ ਕਰਨ ਤੇ A P ਦੋ ਬਾਈ ਸਾਡੇ ਟੂਰ ਸਟਾਰਟ ਕਰਨ ਲੱਗੇ ਆ, ਹਨਾ? ਤੇ ਆਪਾਂ ਇੱਕ ਮੈਂ ਭਾਜੀ ਨੇ ਕੋਈ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਬਲੌਕ ਅਨਬਲੌਕ ਤੇ ਕਰ ਦਿਓ। ਪਹਿਲਾਂ ਮੈਨੂੰ ਅਨਬਲੌਕ ਕਰੋ, ਫੇਰ ਗੱਲ ਕਰਿਓ ਮੇਰੇ ਨਾਲ ਆ ਕੇ। ਮੈਂ ਕਿਸੇ ਨੂੰ ਨਹੀਂ ਸੱਚ ਦੱਸਦਾ ਕੀ ਕੀ ਚੱਲਣ ਡਿਆ ਮਗਰ, ਮੈਂ ਕਿਸੇ ਨੂੰ ਨਹੀਂ ਕੁਛ ਦੱਸਦਾ, ਮੈਂ ਕਿਸੇ ਨੂੰ ਨਹੀਂ ਦੱਸਦਾ ਕਿੱਦਾਂ ਕਿੱਦਾਂ ਮਾਰਕੀਟਿੰਗ ਹੋਣ ਡਈ। ਮੈਨੂੰ ਅਨਬਲੌਕ ਕਰੋ ਪਹਿਲਾਂ ਇੱਕ ਵਾਰੀ, ਫੇਰ ਗੱਲ ਕਰਦੇ ਆ ਆਪਾਂ ਏਕਤਾ ਦੀ। ਆ ਰੀਅਲ ਆ ਰੀਅਲ ਬੰਦਾ ਨੇ ਵੀਹ ਸਾਲ ਹੋ ਗਏ ਆ ਕੰਮ ਕਰਦੇ ਨੂੰ, ਇਹਨੂੰ ਕਦੇ ਵੇਖਿਆ ਕਿਤੇ ਇਹਨੂੰ ਪੁੱਠੀ ਸਿੱਧੀ ਗੱਲ ਕਰਦੇ ਅੱਜ ਤੱਕ? ਕਦੇ ਵੇਖਿਆ ਕੰਟਰੋਵਰਸੀ 'ਚ? ਨਹੀਂ। ਕੱਟੋ ਯਾਰ, ਪਲੇ ਕਰੋ ਪ੍ਰੋਪਰਲੀ।